ਇੰਦਰਜੀਤ ਦਾ ਜਿਹੜਾ ਸਾਰਾ ਥੋੜ੍ਹੀ ਜਿਹੀ ਇਨ ਡਿਟੇਲ ਦੱਸੋ, ਕੀ ਸੀ ਉਹ ਸਾਰਾ ਕਾਰਟਲ, ਕਿਵੇਂ ਚੱਲਦਾ ਸੀ ਉਹ?
ਇੰਦਰਜੀਤ ਬੇਸਿਕਲੀ ਤੋਂ ਸਿਪਾਹੀ, ਅਫੀਸ਼ੀਏਟਿੰਗ ਹੈੱਡ ਕਾਂਸਟੇਬਲ, ਉਹ ਵੀ ਬਣਾਇਆ ਗਿਆ ਸੀ। ਤੇ ਇੰਨੇ ਜ਼ਿਆਦਾ ਇਲੀਗਲ ਕੰਮ ਕਰਦਾ ਸੀ, against rules, against department directions, ਜਿਸ ਕਰਕੇ 15 ਉਹਦੇ ਖਿਲਾਫ ਡਿਪਾਰਟਮੈਂਟ ਐਕਸ਼ਨ ਸੀ, ਚਾਰ ਉਹਦੇ ਖਿਲਾਫ, ਤਿੰਨ ਕਰਪਸ਼ਨ ਦੇ ਪਰਚੇ, ਇੱਕ ਹੋਰ ਕੋਈ ਡਕੈਤੀ ਦਾ ਪਰਚਾ ਸੀ, ਆਲਰੇਡੀ ਸੀ। ਉਸ ਦੇ ਬਾਵਜੂਦ ਉਹਨੂੰ ਪ੍ਰਮੋਟ ਕੀਤਾ ਗਿਆ।
ਡਕੈਤੀ ਦਾ?
I think it is ਡਕੈਤੀ। ਵੈਰੀ ਸੀਰੀਅਸ ਆਫੈਂਸ ਇਹਦਾ ਅੰਮ੍ਰਿਤਸਰ 'ਚ ਹੋਇਆ ਸੀ, ਮੇਰੇ ਖਿਆਲ ਬੀ ਡਿਵੀਜ਼ਨ 'ਚ ਇਹਦੇ ਖਿਲਾਫ ਪਰਚਾ ਹੈ। ਥੈਫਟ ਜਾਂ ਡਕੈਤੀ ਦਾ ਇਹਦਾ ਇੱਕ ਪਰਚਾ ਹੈਗਾ ਤੇ ਤਿੰਨ ਕਰਪਸ਼ਨ ਦੇ ਪਰਚੇ ਨੇ ਇਹਦੇ ਖਿਲਾਫ। ਤਾਂ ਉਸ ਦੇ ਬਾਵਜੂਦ ਇਹਨੂੰ ਸਿਪਾਹੀ ਤੋਂ ਇਹਨੂੰ ਇੰਸਪੈਕਟਰ ਬਣਾਇਆ ਗਿਆ। ਤੇ ਨੈਚੁਰਲੀ ਇਹ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਦਾ ਸੀ ਆਪਣੇ ਕੁਝ ਸੀਨੀਅਰ ਅਫਸਰਾਂ ਨੂੰ ਖੁਸ਼ ਕਰਨ ਵਾਸਤੇ, ਜਿਵੇਂ ਡਰੱਗਸ ਫੜੇ ਗਏ ਮੌਕੇ ਤੇ, ਇਹ ਤਾਂ ਸਬੂਤ ਦੇ ਤੌਰ ਤੇ ਹੈ ਨਾ, drugs, foreign currency, cash, Weapon, ammunition.
weapon.
ਇਹਦਾ ਮਤਲਬ ਕੀ ਹੈ? ਕੀ ਕਰਦਾ ਸੀ ਉਹ? ਉਹ ਡਰੱਗਸ ਮੰਗਵਾਉਂਦਾ ਸੀ, ਪਲਾਂਟ ਕਰਦਾ ਸੀ, ਮਿਸਯੂਜ਼ ਕਰਦਾ ਸੀ, ਐਕਸਟੋਰਸ਼ਨ ਕਰਦਾ ਸੀ, ਪੈਸੇ ਲੈਂਦਾ ਸੀ, ਹਰ ਤਰ੍ਹਾਂ ਦੇ ਜਿਹੜੇ ਗਲਤ ਕੰਮ ਸੀ ਉਹ ਕਰਦਾ ਸੀ। ਇਨ ਨਾਰਕੋਟਿਕਸ, ਇਨ ਡਰੱਗਸ ਦੇ ਇੰਸਪੈਕਟਰ ਸੀਆਈਏ ਦੇ ਬਹੁਤ ਪਾਵਰ ਹੁੰਦੇ ਨੇ, ਜਿਹੜੇ ਕਿ ਪਾਵਰ ਜਿਹੜੇ ਵਰਤੇ ਜਾਣੇ ਸੀ ਕ੍ਰਾਈਮ ਦੇ ਖਿਲਾਫ, ਇਹ ਤਾਂ ਕ੍ਰਾਈਮ ਕਰਨ ਵਾਸਤੇ ਇਸਤੇਮਾਲ ਹੁੰਦੇ ਸੀ, ਬਿਲਕੁਲ ਉਲਟ ਸੀਗਾ। ਤਾਂ ਹਰ ਤਰ੍ਹਾਂ ਜਿਹੜਾ ਤੁਸੀਂ ਸੋਚ ਸਕਦੇ ਹੋ ਜਾਂ ਨਹੀਂ ਸੋਚ ਸਕਦੇ, ਉੱਦਾਂ ਦਾ ਕੰਮ ਉਹ ਸਾਰਾ ਸਾਡੇ ਰਿਪੋਰਟ 'ਚ ਲਿਖਿਆ ਹੋਇਆ ਹੈ।